ਪੰਜਾਬ ਭਰ ਦੇ ਵਿੱਚ ਨਸ਼ਾ ਤਸਕਰਾਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਹੁਣ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ ਤੇ ਇਸੇ ਦਰਮਿਆਨ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਵੇਖੋ ਪੁਲਿਸ ਨੇ ਘਰ ਦੇ ਵਿੱਚ ਛਾਪਾ ਮਾਰਿਆ, ਕੱਲੇ-ਕੱਲੇ ਘਰ ਦੀ ਤਲਾਸ਼ੀ ਲਈ ਗਈ ਹੈ। ਜਿਹੜੇ ਸ਼ੱਕੀ ਘਰ ਨੇ, ਉੱਥੇ ਪੁਲਿਸ ਰੇਡ ਕਰਨ ਪਹੁੰਚਦੀ ਹੈ। ਹਾਲਾਂਕਿ ਜਦ ਅੱਗੇ ਘਰਾਂ ਦੇ ਵਿੱਚ ਬੱਤੀ ਨਹੀਂ ਹੁੰਦੀ, ਬਿਜਲੀ ਗਈ ਹੁੰਦੀ ਹੈ, ਤਾਂ ਇਹ ਪੁਲਿਸ ਮੁਲਾਜ਼ਮ ਮੋਬਾਈਲ ਦੀਆਂ ਟਾਰਚਾਂ ਔਨ ਕਰਕੇ ਇੱਥੇ ਕੱਲਾ-ਕੱਲਾ ਸਮਾਨ ਚੈੱਕ ਕਰ ਰਹੇ ਨੇ। ਦਰਅਸਲ ਆਪਰੇਸ਼ਨ ਈਗਲ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸੂਬੇ ਭਰ ਦੇ ਵਿੱਚ ਨਸ਼ਿਆਂ ਦੇ ਖਾਤਮੇ ਦੇ ਲਈ ਮੁਹਿੰਮ ਵਿੱਢੀ ਗਈ ਹੈ, ਉਸੇ ਦੇ ਤਹਿਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਈ ਬਸਤੀਆਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਟੀਮਾਂ ਨੂੰ ਨਾਲ ਲੈ ਕੇ ਸਰਚ ਅਭਿਆਨ ਚਲਾਇਆ ਗਿਆ। ਇੱਥੇ ਵੱਖ-ਵੱਖ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ ਹੈ। ਹਾਲਾਂਕਿ ਇੱਥੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਨਸ਼ਿਆਂ ਦੇ ਖਾਤਮੇ ਦੇ ਲਈ ਉਹ ਜਿਹੜੀ ਪੁਲਿਸ ਦਾ ਸਹਿਯੋਗ ਕਰਨ। ਜੇਕਰ ਕਿਸੇ ਕੋਲ ਕੋਈ ਵੀ ਜਾਣਕਾਰੀ ਹੁੰਦੀ ਹੈ ਤਾਂ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ, ਤਾਂ ਜੋ ਇਹਨਾਂ ਨਸ਼ਿਆਂ ਦਾ ਖਾਤਮਾ ਹੋ ਸਕੇ। ਨਸ਼ਿਆਂ ਦੇ ਖਿਲਾਫ ਲੋਕਾਂ ਤੋਂ ਸਹਿਯੋਗ ਮੰਗਿਆ ਗਿਆ ਹੈ। ਸਰਕਾਰੀ ਹੁਕਮਾਂ ਦੇ ਤਹਿਤ ਨਸ਼ਿਆਂ ਦੇ ਖਿਲਾਫ ਚਲਾਏ ਗਏ ਮੁਹਿੰਮ ਦੇ ਦਰਮਿਆਨ ਇਹ ਦੇਖੋ ਵੱਡੀ ਕਾਰਵਾਈ ਕੀਤੀ ਗਈ ਹੈ। ਵੱਖ-ਵੱਖ ਟੀਮਾਂ ਕਿਵੇਂ ਘਰਾਂ ਦੇ ਵਿੱਚ ਵੜੀਆਂ ਨੇ ਤੇ ਕੱਲਾ-ਕੱਲਾ ਸਮਾਨ ਫਰੋਲ ਕੇ ਰੱਖ ਦਿੱਤਾ। ਜਿੱਥੇ ਘਰ ਦੇ ਵਿੱਚ ਲਾਈਟ ਵੀ ਨਹੀਂ ਸੀ, ਤਾਂ ਪੁਲਿਸ ਮੁਲਾਜ਼ਮ ਆਪਣੇ ਮੋਬਾਈਲਾਂ ਦੀਆਂ ਟਾਰਚਾਂ ਔਨ ਕਰਕੇ ਇੱਥੇ ਚੈਕਿੰਗ ਕਰਦੇ ਹੋਏ ਨਜ਼ਰ ਆਏ ਨੇ। ਤਸਵੀਰਾਂ ਤੁਹਾਨੂੰ ਪਟਿਆਲਾ ਦੀਆਂ, ਪਟਿਆਲਾ ਰੇਂਜ ਦੇ ਜਿਹੜੇ ਡੀਆਈਜੀ ਹਰਚਰਨ ਸਿੰਘ ਭੁੱਲਰ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਚੱਲੇ ਆਪਰੇਸ਼ਨ ਦੀਆਂ ਵਿਖਾ ਰਹੇ ਹਾਂ। ਬਰਨਾਲਾ ਦੇ ਵਿੱਚ ਆਪਰੇਸ਼ਨ ਚਲਾਇਆ ਗਿਆ ਹੈ। ਨਸ਼ਿਆਂ ਦੇ ਖਿਲਾਫ ਸਰਚ ਮੁਹਿੰਮ ਚਲਾਈ ਜਾਂਦੀ ਹੈ, ਜਿਸ ਦੇ ਵਿੱਚ ਕਿ ਕਈ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ ਹੈ ਤੇ ਇਸੇ ਦਰਮਿਆਨ ਇਹ ਕਿਹਾ ਗਿਆ ਹੈ ਕਿ ਆਮ ਲੋਕ ਵੀ ਜਿਹੜੇ ਨੇ ਉਹ ਪੁਲਿਸ ਦਾ ਸਹਿਯੋਗ ਕਰਨ। ਇਸ ਬਾਬਤ ਕੀ ਕੁਝ ਬਰਾਮਦਗੀ ਹੋਈ ਹੈ ਤੇ ਇਸ ਬਾਬਤ ਕੀ ਹੁਣ ਅਗਲੀ ਕਾਰਵਾਈ ਕੀਤੀ ਜਾਣੀ ਹੈ, ਉਸ ਨੂੰ ਲੈ ਕੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਵੱਲੋਂ ਕੀ ਕਿਹਾ ਗਿਆ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇ ਵਿੱਚ ਜਿੰਦੇ ਲੱਗ ਚੁੱਕੇ ਨੇ ਕਿ ਵੀ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਕਿ ਵੀ ਇੱਥੇ ਰੇਡ ਪੈਣੀ ਹੈ ਇਸ ਟਾਈਮ, ਤੇ ਜਦੋਂ ਅਸੀਂ ਆਈ ਹੈ ਜਾਂ ਪੁਲਿਸ ਆਈ, ਉਦੋਂ ਤੱਕ ਜ਼ਿਆਦਾਤਰ ਲੋਕ ਇੱਥੇ ਲੌਕਡ ਹੀ ਦਿਖੇ ਹੈ।
ਦੇਖੋ, ਜਿਹੜੇ ਘਰਾਂ ਦੇ ਵਿੱਚ ਸਾਨੂੰ ਡਾਊਟ ਸੀ, ਉਹ ਘਰ ਆਲਮੋਸਟ ਸਾਰੇ ਖੁੱਲ੍ਹੇ ਹੀ ਨੇ, ਅਸੀਂ ਉਹ ਚੈੱਕ ਕੀਤੇ ਨੇ। ਬਾਕੀ ਕਈ ਲੋਕ ਜਿਹੜੇ ਨੇ, ਮੈਂ ਐਸਐਸਪੀ ਸਾਹਿਬ ਤੋਂ ਹੀ ਪੁੱਛਿਆ, ਕੋਈ ਇਹ ਨਹੀਂ ਵੀ ਹਰੇਕ ਘਰ ਹੀ ਨਸ਼ਾ ਵੇਚਦਾ, ਉਹ ਕੋਈ ਲੇਬਰ ਕਰਨ ਗਿਆ, ਕੋਈ ਆਪਣੀ ਮਿਹਨਤ ਮਜ਼ਦੂਰੀ ਕਰਨ ਗਏ ਹੋਏ ਨੇ। ਜਿਹੜੇ ਘਰਾਂ 'ਤੇ ਸਾਨੂੰ ਡਾਊਟ ਹੈ, ਉਹਨਾਂ ਘਰਾਂ ਦੀ ਅਸੀਂ ਸਰਚ ਕੀਤੀ ਹੈ ਤੇ ਜਿਹੜੀ ਪੁੱਛਗਿੱਛ ਦੇ ਵਿੱਚ ਗੱਲ ਹੋਰ ਆਏਗੀ, ਉਹ ਦੁਬਾਰਾ ਫਿਰ ਇੱਥੇ ਕੀਤੀ ਜਾਏਗੀ।
ਕੋਈ ਨਸ਼ਾ ਬਰਾਮਦ ਵੀ ਹੋਇਆ ਜੀ?
ਅਜੇ ਤਾਂ ਹੁਣ ਮੁਹਿੰਮ ਸਟਾਰਟ ਕੀਤੀ ਹੈ ਜੀ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਪ੍ਰੈਸ ਨੋਟ ਰਾਹੀਂ ਐਸਐਸਪੀ ਸਾਹਿਬ ਜ਼ਰੂਰ ਬਰੀਫ ਕਰ ਦੇਣਗੇ ਕਿ ਇਹਦੇ 'ਚ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਨਸ਼ਾ ਕੋ ਫੜਿਆ ਗਿਆ। ਇਹ ਸਾਡੀ ਮੁਹਿੰਮ ਇਸ ਤਰੀਕਾ ਕੰਟੀਨਿਊ ਰਹੇਗੀ ਔਰ ਪਬਲਿਕ ਨੂੰ ਮੈਂ ਅਪੀਲ ਕਰਾਂਗਾ ਤੁਹਾਡੇ ਥਰੂ ਕਿ ਉਹ ਅੱਗੇ ਆਉਣ, ਪੁਲਿਸ ਨੂੰ ਇਤਲਾਹ ਦੇਣ। ਆਪਾਂ ਸਾਰੇ ਰਲ ਮਿਲ ਕੇ ਹੀ ਇਸ ਜਿਹੜਾ ਕੋਹੜ ਨੂੰ, ਨਸ਼ੇ ਨੂੰ ਆਪਾਂ ਕੱਢ ਸਕਦੇ ਹਾਂ।
ਵੱਲੋਂ ਯੋਗ ਦਿਵਸ ਵੀ ਹੈਗਾ ਅੱਜ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਈਗਲ 4 ਆਪਰੇਸ਼ਨ ਜਿਹੜਾ ਕਰ ਰਹੇ ਹਾਂ ਰਿਗਾਰਡਿੰਗ ਡਰੱਗਸ। ਜਿੰਨੇ ਡਰੱਗਸ ਦੇ ਜਿਹੜੇ ਹੌਟਸਪੌਟ ਨੇ ਉਹ ਅਸੀਂ ਆਈਡੈਂਟੀਫਾਈ ਕੀਤੇ ਨੇ, ਉਹਨਾਂ ਦੇ ਰੇਡ ਕਰਕੇ ਚੈੱਕ ਕਰ ਰਹੇ ਹਾਂ ਵੀ ਉੱਥੇ ਕੋਈ ਕਿਸੇ ਤਰ੍ਹਾਂ ਦਾ ਡਰੱਗ ਤਾਂ ਨਹੀਂ ਪਈ ਹੋਈ, ਜਾਂ ਜਿਹੜੀ ਵੇਚਣ ਵਾਲੇ ਨੇ, ਸਮਗਲਰ ਨੇ, ਡਰੱਗ ਪੈਡਲਰ ਨੇ, ਉਹਨਾਂ ਬਾਰੇ ਅਸੀਂ ਮੁਹਿੰਮ ਚਲਾਈ ਹੋਈ ਹੈ ਚੈਕਿੰਗ ਲਈ। ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਅੱਜ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ। ਬਾਕੀ ਵੀ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਫਸਰ ਲੱਗੇ ਹੋਏ ਨੇ, ਸੀਨੀਅਰ ਅਫਸਰ ਚੈਕਿੰਗ ਲਈ, ਜਿਹੜੇ ਵੀ ਸਾਡੇ ਸਰਚ ਦੇ ਦਰਮਿਆਨ ਫੜੇ ਗਏ ਉਹਨਾਂ 'ਤੇ ਅਸੀਂ ਕੇਸ ਰਜਿਸਟਰ ਕਰਾਂਗੇ ਔਰ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ, ਉਹ ਕਿੱਥੋਂ ਲੈ ਕੇ ਆਉਂਦੇ ਆ, ਅੱਗੋਂ ਕਿਹਨਾਂ ਕਿਹਨਾਂ ਨੂੰ ਸਪਲਾਈ ਕਰਦੇ ਆ। ਅਤੇ ਸ਼ਾਮ ਤੱਕ ਡਿਟੇਲ ਪਤਾ ਲੱਗ ਜਾਏਗੀ ਸਾਡੇ ਹਰੇਕ ਹੌਟਸਪੌਟ ਦੇ ਵਿੱਚੋਂ ਕਿ ਅਸੀਂ ਕਿੰਨੇ ਬੰਦੇ ਫੜਦੇ ਨੇ ਅਤੇ ਕਿੰਨਿਆਂ ਦੇ ਪਰਚੇ ਦਰਜ ਹੋ ਰਹੇ ਨੇ।
ਸਰ, ਲਗਾਤਾਰ ਪੁਲਿਸ ਵੱਲੋਂ ਚੈਕਿੰਗ ਵੀ ਕੀਤੀ ਹੈ, ਫਿਰ ਵੀ ਨਸ਼ਾ ਵਿਕੀ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਪੁਲਿਸ ਵੱਲੋਂ ਹਮੇਸ਼ਾ ਚੈਕਿੰਗ ਕੀਤੀ ਜਾਂਦੀ ਹੈ, ਤੁਹਾਡਾ ਸਵਾਲ ਹੈ, ਪਰ ਮੈਂ ਇਹਦੇ 'ਚ ਇਹ ਕਹਾਂਗਾ ਕਿ ਪਬਲਿਕ ਨੂੰ ਨਾਲ ਸਹਿਯੋਗ ਦੇਣ ਦੀ ਲੋੜ ਹੈ। ਜਿਨ੍ਹਾਂ ਦੇ ਬੱਚੇ ਨਸ਼ਾ ਖਾਂਦੇ ਨੇ ਉਹ ਅੱਗੇ ਹੋ ਕੇ ਆਉਣ, ਅਸੀਂ ਉਹਨਾਂ ਦੇ ਨਾਮ ਹੀ ਸੀਕਰੇਟ ਰੱਖਾਂਗੇ, ਉਹਨਾਂ ਦੇ ਬੱਚਿਆਂ ਦੇ ਨਸ਼ੇ ਛੁਡਾਵਾਂਗੇ ਵੀ, ਪਰ ਜਿਹੜੀ ਸਪਲਾਈ ਲਾਈਨ ਨੂੰ ਤੋੜਨ ਲਈ ਲੋਕ ਅੱਗੇ ਆ ਕੇ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੇ ਸਮਗਲਰ ਨੇ ਉਹਨਾਂ ਨੂੰ ਫੜ ਕੇ ਅੰਦਰ ਕਰੀਏ।
ਮੋਬਾਈਲ ਬੰਦ ਹੋਰ ਉੱਤੇ ਕਰ, ਹੋਰ ਕਰ ਥੋੜ੍ਹਾ ਬਸ।
ਤੇ ਇਹਦੇ 'ਚ ਜਿਹੜਾ ਪਬਲਿਕ ਵੱਲੋਂ ਸਾਨੂੰ ਸਹਿਯੋਗ ਘੱਟ ਮਿਲ ਰਿਹਾ। ਅਸੀਂ ਇਹਦੇ 'ਚ ਇਕੱਲੇ ਇਕੱਲੇ ਪਿੰਡ ਪਿੰਡ ਦੇ ਵਿੱਚ ਅਵੇਅਰਨੈਸ ਚਲਾਵਾਂਗੇ ਕਿ ਲੋਕ ਅੱਗੇ ਆਉਣ ਨਾਲ, ਅਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਿਸੇ ਕਾਰਨ ਕਰਕੇ ਨਸ਼ੇ ਦੀ ਆੜ ਦੇ ਵਿੱਚ ਫਸ ਗਏ ਨੇ ਜਿਹੜੇ, ਉਹਨਾਂ ਲਈ ਕੈਂਪ ਲਵਾਈਏ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਅਸੀਂ ਕਿ ਉਹ ਖੇਡ ਸਟੇਡੀਅਮ ਬਣਾਉਣ, ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣ ਅਤੇ ਪਿੰਡਾਂ ਦੇ ਵਿੱਚ ਪਹਿਰੇ ਲਾਉਣ। ਜਿਹੜੇ ਕੋਈ ਲੋਕ ਨਸ਼ਾ ਵੇਚਣ ਆਉਂਦੇ ਨੇ ਉਹਨਾਂ ਬਾਰੇ ਪੁਲਿਸ ਨੂੰ ਇਤਲਾਹ ਦੇਣ, ਅਸੀਂ ਫੜ ਕੇ ਉਹਨਾਂ ਦੇ ਪ੍ਰੋਪਰ ਕਾਰਵਾਈ ਕਰੀਏ। ਇਹ ਸਾਰਾ ਜਿਹੜਾ ਨਸ਼ੇ ਦੀ ਜਿਹੜੀ ਲਾਹਨਤ ਹੈ ਸਾਡੀ ਸਟੇਟ ਦੇ ਵਿੱਚ, ਇਹ ਉਦੋਂ ਖਤਮ ਹੋਏਗੀ ਜਦੋਂ ਪਬਲਿਕ ਸਾਡੇ ਨਾਲ ਸਹਿਯੋਗ ਕਰੇਗੀ। ਇਹ ਅੱਜ ਅੱਗ ਇੱਕ ਘਰ ਬਲਦੀ ਹੈ, ਕੱਲ੍ਹ ਨੂੰ ਦੂਜੇ ਘਰ ਵੀ ਬਲੇਗੀ। ਸੋ ਪਬਲਿਕ ਨੂੰ ਇਸ 'ਚ ਅਵੇਅਰ ਹੋਣਾ ਚਾਹੀਦਾ ਕਿ ਖਾਸ ਤੌਰ 'ਤੇ ਜਿਹੜੇ ਬੱਚਿਆਂ ਦੀ ਸਾਡੀ ਜਵਾਨੀ ਖਰਾਬ ਨਾ ਹੋਵੇ, ਅੱਗੇ ਆ ਕੇ ਪੁਲਿਸ ਨੂੰ ਇਤਲਾਹ ਦਈਏ। ਪੁਲਿਸ ਤੁਹਾਡੀ ਹੈ, ਤੁਹਾਡੇ ਨਾਲ ਹੈ। ਮਾੜੇ ਅਨਸਰਾਂ ਨੂੰ ਫੜਨ ਲਈ ਹਮੇਸ਼ਾ ਅਸੀਂ ਤਤਪਰ ਰਹਿੰਦੇ।